ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਣੇ ਰਹੋ ਤੁਸੀਂ Kamaljit Kitchen and vlog ਦੇ ਨਾਲ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਸਾਰੇ ਤੰਦਰੁਸਤ, ਸੁੱਖ ਸ਼ਾਂਤੀ, ਖੁਸ਼ ਹੋਵੋਗੇ ਔਰ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਸਾਰੇ ਜਿਉਂਦੇ ਵਸਦੇ ਰਹਿਣ, ਖੁਸ਼ ਰਹਿਣ, ਪਰਮਾਤਮਾ ਸਭ ਨੂੰ ਤਰੱਕੀਆਂ ਦੇਵੇ। ਆਪਾਂ ਬਣਾਉਣ ਜਾ ਰਹੇ ਜੀ ਅੱਜ ਚਟਣੀ, ਤੇ ਚਟਣੀ ਕਿਸ ਚੀਜ਼ ਦੀ ਬਣਾ ਰਹੇ ਤੁਹਾਨੂੰ ਆਪਾਂ ਉਹ ਦੱਸ ਦਿੰਨੇ ਆ। ਤੋ ਚਟਣੀ ਬਣਾ ਰਹੇ ਆਪਾਂ ਜੀ, ਇੱਕ ਟਮਾਟਰ ਲੈ ਲਿਆ, ਚਾਰ ਹਰੀਆਂ ਮਿਰਚਾਂ ਲਈਆਂ, ਕੁਛ ਪਾਲਕ ਦੇ ਪੱਤੇ ਲਏ ਆਪਾਂ ਥੋੜ੍ਹੇ ਜਿਹੇ ਆਪਣੇ ਮੈਂਬਰ ਦੇ ਹਿਸਾਬ ਨਾਲ, ਧਨੀਆ ਲਿਆ ਆਪਾਂ, ਧਨੀਆ ਆਪਣੇ ਕੋਲੇ ਬੜਾ ਖੁੱਲ੍ਹਾ ਡੁੱਲ੍ਹਾ ਸੀ, ਘਰ ਦਾ ਹੀ ਸੀ। ਤਾਂ ਆਪਾਂ ਲਏ ਜੀ ਪੁਦੀਨਾ, ਜੋ ਕਿ ਇਹ ਵੀ ਆਪਣੇ ਘਰ ਦਾ ਆਪਾਂ ਤਾਜ਼ਾ ਤੋੜ ਕੇ ਲਿਆਏ ਆ। ਬਾਕੀ ਆਪਾਂ ਹੋਰ ਕੀ ਕੀ ਚੀਜ਼ਾਂ ਪਾਵਾਂਗੇ, ਇਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਰਹਾਂਗੀ। ਤੁਸੀਂ ਦੱਸਿਆ ਕਰੋ ਮੇਰੀ ਵੀਡੀਓ ਤੇ ਕਮੈਂਟ ਕਰਕੇ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਹੁਣ ਧਨੀਆ। ਧਨੀਆ ਆਪਾਂ ਨਾ ਜੇ ਮੋਟੀ ਡੰਡੀ ਨਾ ਪਾਇਓ, ਫਿਰ ਮੋਟੀ ਡੰਡੀ ਚੰਗੀ ਤਰ੍ਹਾਂ ਪੀਸ ਨਹੀਂ ਹੁੰਦੀ ਗੀ। ਮੈਂ ਵੀ ਜਿਸ ਤਰ੍ਹਾਂ ਮੋਟੀ ਕਿ ਇਹ ਚੀਜ਼ ਨਿਕਲੀ ਆ ਨਾ, ਇਹ ਵਾਲੀ ਚੀਜ਼ ਤੁਸੀਂ ਦੇਖ ਹੀ ਰਹੇ ਹੋ, ਆਪਾਂ ਇਹ ਚੀਜ਼ ਨਹੀਂ ਪਾਉਣੀ ਗੀ, ਫਿਰ ਪੀਸੀ ਨਹੀਂ ਜਾਂਦੀ, ਮੋਟੀ ਰਹਿੰਦੀ ਹੈ। ਮੋਟੀ ਮਤਲਬ ਇਹਨੂੰ ਆਪਾਂ ਕਿਸੇ ਦਾਲ ਜਾਂ ਸਬਜ਼ੀ ਦੇ ਵਿੱਚ, ਰੇਹਦੀ ਦੇ ਵਿੱਚ ਸੁੱਟ ਦਿਆਂਗੇ, ਉਹ 'ਚ ਵਧੀਆ ਠੀਕ ਰਹੇਗੀ ਇਹ। ਤੇ ਚਟਣੀ ਦੇ ਵਿੱਚ ਇਹ ਨਹੀਂ ਠੀਕ ਰਹਿੰਦੀ ਕਿ ਮੈਂ ਚਟਣੀ ਦੇ ਵਿੱਚ ਨਹੀਂ ਪਾਉਂਦੀ। ਬਾਕੀ ਤੁਹਾਡੀ ਆਪਣੀ ਅੱਛੀ ਹੈ ਇੱਛਾ, ਅਗਰ ਤੁਹਾਡੇ ਕੋਲੇ ਕੁੰਡਾ ਤੇ ਤੁਸੀਂ ਕੁੰਡੇ 'ਚ ਬਣਾਵੋ ਚਟਣੀ ਤਾਂ ਉਹਦਾ ਵੱਖਰਾ ਹੀ ਟੇਸਟ ਆਏਗਾ। ਜਦ ਸਭ ਤੋਂ ਪਹਿਲਾਂ ਇਹਦੇ ਵਿੱਚ ਮਿਰਚਾਂ ਕੁੱਟਾਂਗੇ, ਫਿਰ ਆਪਾਂ ਪੁਦੀਨਾ ਧਨੀਆ ਕੁੱਟਦੇ ਹਾਂ ਹਨਾ, ਤਾਂ ਉਹਦਾ ਵੱਖਰਾ ਮਜ਼ਾ ਹੁੰਦਾ ਵਾ। ਪਰ ਆਪਣੇ ਕੋਲੇ ਕੁੰਡਾ ਨਹੀਂਗਾ ਤੇ ਆਪਾਂ ਇਹਦੇ ਵਿੱਚ ਹੀ ਮਿਕਸੀ 'ਚ ਹੀ ਤਿਆਰ ਕਰਦੇ ਹੁੰਦੇ ਆ ਚਟਣੀ ਵਗੈਰਾ। ਆਪਾਂ ਇਹਦੇ ਵਿੱਚ ਪੁਦੀਨਾ ਪਾ ਦਿੱਤਾ, ਧਨੀਆ ਪਾ ਦਿੱਤਾ। ਹੁਣ ਪਾਵਾਂਗੇ ਪੁਦੀਨਾ। ਪੁਦੀਨਾ ਮੈਂ ਬਿਲਕੁਲ ਲਵਾ ਲਵਾ ਸੀਗਾ ਪੁਦੀਨਾ, ਆਪਾਂ ਉਹ ਇਹਦੇ ਵਿੱਚ ਪਾਇਆ ਵਾ। ਇਹ ਪਾ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ ਪਾਲਕ। ਠੀਕ ਆ, ਪਾਲਕ ਤੁਹਾਡੀ ਜਿੰਨੀ ਇੱਛਾ ਤੁਸੀਂ ਪਾ ਸਕਦੇ ਹੋ, ਜ਼ਿਆਦਾ ਪਾਉਣੀ, ਥੋੜ੍ਹੀ ਪਾਉਣੀ ਹੈ, ਜਿਸ ਤਰੀਕੇ ਨਾਲ ਤੁਸੀਂ ਪਾਉਣੀ ਚਾਹੁੰਦੇ ਹੋ ਉਨੀ ਕੁ ਪਾ ਲਓ। ਪਰ ਮੈਂ ਵੀ ਪਾਈ ਆ, ਥੋੜ੍ਹੀ ਜਿਹੀ ਪਾਈ, ਜ਼ਿਆਦਾ ਨਹੀਂ ਪਾਈਗੀ ਮੈਂ, ਕਿਉਂਕਿ ਮੈਂ ਜ਼ਿਆਦਾ ਚੀਜ਼ ਨਹੀਂ ਬਣਾਉਂਗੀ। ਤੇ ਆਪਾਂ ਫਿਰ ਦੁਬਾਰਾ ਬਣਾ ਸਕਦੇ ਹਾਂ, ਕੋਈ ਆਪਣੇ ਕੋਲ ਇਹ ਨਹੀਂ ਕਿ ਆਪਣੇ ਕੋਲ ਹੈ ਨਹੀਂ। ਇਹ ਪਾਈ ਆ। ਤੇ ਇਹਦੇ ਵਿੱਚ ਆਪਾਂ ਜੋ ਚਾਰ ਮਿਰਚਾਂ ਲਈਆਂ ਸੀ, ਆਪਾਂ ਦੋ ਦੋ ਪੀਸ ਕਰਕੇ ਪਾ ਦਿੰਨੇ ਆ। ਇੱਦਾਂ ਪਤਲੇ ਕਰਕੇ ਪਾਵਾਂਗੇ ਤਾਂ ਛੇਤੀ ਪੀਸ ਹੁੰਦੇ ਆ, ਹੈ ਨਾ, ਨਹੀਂ ਤਾਂ ਵਿੱਚ ਖੜ੍ਹੇ ਜਿਹੇ ਰਹਿ ਜਾਂਦੇ ਆ, ਜੋ ਕਿ ਚੰਗੇ ਨਹੀਂ ਲੱਗਦੇ ਆਪਾਂ ਨੂੰ। ਇਹ ਪਾ ਲਿਆ। ਇਹਦੇ ਵਿੱਚ ਪਾਵਾਂਗੇ ਟਮਾਟਰ, ਜੋ ਆਪਾਂ ਇੱਕ ਟਮਾਟਰ ਲਿਆ ਸੀਗਾ, ਆਪਾਂ ਟਮਾਟਰ ਪਾਵਾਂਗੇ ਇਹਦੇ ਵਿੱਚ। ਇੱਕ ਆਪਾਂ ਟਮਾਟਰ ਪਾ ਦਿਆਂਗੇ। ਇੱਕ ਪਾਇਆ ਆਪਾਂ ਟਮਾਟਰ, ਤੇ ਟਮਾਟਰ ਦੇ ਨਾਲ ਹੋਰ ਕੀ ਪਾਉਣਾ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ। ਪਾਵਾਂਗੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਪਾਵਾਂਗੇ ਆਪਾਂ। ਤੁਸੀਂ ਜ਼ਿਆਦਾ ਖਾਣੀ ਪਸੰਦ ਕਰਦੇ ਹੋ, ਜ਼ਿਆਦਾ ਕਰ ਲਓ, ਮੈਂ ਥੋੜ੍ਹੀ ਖਾਣੀ ਪਸੰਦ ਕਰਾਂਗੀ ਇਹਦੇ 'ਚ।
ਜਿੰਨੀ ਆਪਾਂ ਚੀਜ਼ ਇਹ 'ਚ ਪਾਵਾਂਗੇ, ਆਪਾਂ ਨੂੰ ਉਨਾ ਹੀ ਟੇਸਟ ਆਏਗਾ। ਮੈਂ ਤੁਹਾਨੂੰ ਦਿਖਾਉਣੀ ਹੈ ਕਿ ਆਪਾਂ ਛੋਟਾ ਚਮਚਾ ਲਿਆ ਹੈਗਾ, ਇੰਨਾ ਕੁ ਚਮਚਾ ਲਿਆ ਆਪਾਂ, ਬਿਲਕੁਲ ਛੋਟਾ, ਜਿਹਨੂੰ ਕਹਿੰਦੇ ਆਪਾਂ ਚੁੰਡੀ, ਦੋ ਚੁੰਡੀ ਦਾ ਲਾ ਲਓ ਜੀ, ਸਿਰਫ ਦੋ ਕੁ ਚੁੰਡੀ। ਇਹ ਕਾਲੀ ਮਿਰਚ ਮੈਂ ਇੰਨੀ ਕੁ ਪਾਈ ਆ, ਮਤਲਬ ਤਕਰੀਬਨ ਚੁੰਡੀ ਤੋਂ ਜ਼ਿਆਦਾ। ਇਹਦੇ ਵਿੱਚ ਪਾਵਾਂਗੀ ਮੈਂ ਥੋੜਾ ਜੀਰਾ, ਜੀਰਾ ਵੀ ਪਾਇਆ, ਨਮਕ, ਨਮਕ ਸਵਾਦ ਅਨੁਸਾਰ। ਤੁਹਾਨੂੰ ਇੱਕ ਚੀਜ਼ ਹੋਰ ਦੱਸਾਂਗੀ। ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਜੀ ਥੋੜੀ ਸੁੰਡ, ਸੁੰਡ ਵੀ ਆਪਾਂ ਥੋੜੀ ਪਾਈ ਆ। ਇਹ 'ਚ ਪਾਵਾਂਗੇ ਆਪਾਂ ਲਸਣ। ਲਸਣ ਦਾ ਟੇਸਟ ਆਏਗਾ ਤਾਂ ਤਾਜ਼ਾ ਪਾਣੀ ਦੇ ਆਪਾਂ ਤਾਂ ਬਹੁਤ ਟੇਸਟ ਲੱਗਦਾ ਵਾ। ਵਿੱਚ ਪਾਏ ਆਪਾਂ ਅਦਰਕ ਦੇ ਟੁਕੜੇ, ਇੱਕ ਹੀ ਅਦਰਕ ਲਿਆ ਮੈਂ, ਇੰਨਾ ਕੁ ਪੀਸ ਲਿਆ ਵਾ, ਜ਼ਿਆਦਾ ਨਹੀਂ ਲਿਆ, ਤੁਹਾਨੂੰ ਦਿਖਾਈ ਦੇਵਾਂ। ਲਓ ਜੀ, ਆਪਾਂ ਇਹ ਪਾ ਲਿਆ ਅਦਰਕ। ਹੁਣ ਪਾਉਂਦੇ ਹਾਂ ਹੋਰ ਇੱਕ ਅੱਧੀ ਆਈਟਮ ਆਪਾਂ ਪਾਵਾਂਗੇ। ਜਿੰਨੀ ਆਈਟਮ ਪਾਉਣੀ ਆ ਆਪਾਂ ਨੇ, ਉਸ ਹਿਸਾਬ ਦੇ ਨਾਲ ਹੀ ਪਾਵਾਂਗੇ। ਤੁਹਾਡੇ ਕੋਲ ਸ਼ੱਕਰ ਆ, ਤੁਸੀਂ ਸ਼ੱਕਰ ਪਾ ਸਕਦੇ ਆ। ਤੁਹਾਡੇ ਕੋਲ ਚੀਨੀ ਹੈ ਤਾਂ ਤੁਸੀਂ ਚੀਨੀ ਪਾ ਲਓ, ਪਰ ਅਸੀਂ ਥੋੜੀ ਜਿਹੀ ਮੈਂ ਚੀਨੀ ਪਾਉਂ, ਜ਼ਿਆਦਾ ਨਹੀਂ। ਤੁਹਾਨੂੰ ਪਤਾ ਕਿ ਅਸੀਂ ਚੀਨੀ ਖਾਂਦੇ ਨਹੀਂ, ਹੈ ਨਾ, ਪੀਂਦੇ ਨਹੀਂ, ਖਾਂਦੇ ਨਹੀਂ, ਮਿੱਠੇ ਤੋਂ ਸਾਡਾ ਕਾਫੀ ਪਰਹੇਜ਼ ਆ, ਹੈ ਨਾ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਅਜਵਾਇਣ। ਇਹ ਦੇਖੋ ਜੀ, ਇਹ ਹੈ ਅਜਵਾਇਣ। ਆਪਾਂ ਅਜਵਾਇਣ ਵੀ ਇਹਦੇ ਵਿੱਚ ਪਾਈ ਆ। ਥੋੜੀ ਪਾਵਾਂਗੇ ਆਪਾਂ ਹਿੰਗ, ਕਿਉਂਕਿ ਆਪਾਂ ਨੂੰ ਇਹ ਲੱਗੇ ਕਿ ਆਪਣੇ ਘਰੇ ਕੋਈ ਸਬਜ਼ੀ ਨਹੀਂ ਤਾਂ ਆਪਾਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਅਸੀਂ ਕਿਸ ਚੀਜ਼ ਦੇ ਨਾਲ ਰੋਟੀ ਖਾਣੀ ਹੈ। ਕਿਉਂਕਿ ਜਦੋਂ ਤੁਸੀਂ ਮੱਖਣ ਲਵੋ ਤੇ ਗਰਮਾ ਗਰਮ ਲਿਓ ਫਿਰ ਤੁਸੀਂ ਪਰੌਠੇ, ਤੇ ਫਿਰ ਤਾਂ ਜੀ ਨਜ਼ਾਰਾ ਹੀ ਵੱਖਰਾ ਹੋਊਗਾ ਜਦੋਂ ਇਹ ਚੀਜ਼ਾਂ ਦੇ ਨਾਲ ਆਪਾਂ ਖਾਵਾਂਗੇ, ਹੈ ਨਾ। ਮੈਂ ਤੁਹਾਨੂੰ ਹੋਰ ਵੀ ਇੱਕ ਚੀਜ਼ ਪਾਉਣੀ, ਇਹ 'ਚ ਪਾਉਣੇ ਆਪਾਂ ਅੰਬਚੂਰ। ਇਹ 'ਚ ਪਾ ਰਹੇ ਆਪਾਂ ਅੰਬਚੂਰ ਤੇ ਇਹ ਪਾਤਾ ਧਨੀਆ ਪਾਊਡਰ, ਇਹ ਪਾਇਆ ਚੰਕੀ ਚਾਟ ਮਸਾਲਾ, ਥੋੜਾ ਪਾਵਾਂਗੀ ਮੈਂ ਅੰਬਚੂਰ, ਕਿਉਂਕਿ ਅੰਬਚੂਰ ਪਾਉਣ ਨਾਲ ਤਾਂ ਟੇਸਟ ਹੀ ਵੱਖਰਾ ਆਏਗਾ। ਲਓ ਜੀ, ਆਪਾਂ ਨੇ ਥੋੜਾ ਪਾਇਆ ਅੰਬਚੂਰ। ਸਾਰੀ ਮੈਂ ਆਈਟਮਾਂ ਬਣਾਉਂਦੇ, ਫਿਰ ਤੁਹਾਨੂੰ ਦੱਸਾਂਗੇ ਆਪਾਂ ਇਸ ਤੋਂ ਅਗਾਂਹ ਵੀ ਆਪਾਂ ਹੋਰ ਕੀ ਕਰਾਂਗੇ। ਤੁਹਾਨੂੰ ਤੁਸੀਂ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੇ ਕਿਸ ਤਰ੍ਹਾਂ ਦੀ ਵੀਡੀਓ ਲੱਗਦੀ ਹੈਗੀ। ਤੇ ਵੀਡੀਓ ਦੇਖੋਗੇ ਨਾ, ਦੱਸੋਗੇ ਤਾਂ ਫੇਰ ਹੀ ਪਤਾ ਲੱਗਦਾ ਹੁੰਦਾ ਕਿ ਆਪਣੀ ਵੀਡੀਓ ਕਿਸ ਤਰੀਕੇ ਦੀ ਬਣਦੀ ਹੈ। ਮੈਂ ਜੋ ਵੀ ਕੁਛ ਤਿਆਰ ਕਰਦੀ ਹਾਂ, ਸਿਰਫ ਤੁਹਾਡੇ ਸਾਹਮਣੇ ਕਰਦੀ ਹਾਂ। ਦੇਖੋ, ਡੱਬੀਆਂ ਵੀ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਵੀ ਵੀਡੀਓ ਵਿੱਚ ਦਿਸ ਰਹੀਆਂ ਨੇ। ਮੈਂ ਇਹ ਡੱਬਾ ਰੱਖਿਆ ਸੀਗਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਬਿਸਕੁਟ ਆਏ ਸੀਗੇ ਤਾਂ ਮੈਂ ਰੱਖ ਲਿਆ ਛੋਟੇ ਛੋਟੇ ਡੱਬੀਆਂ ਦੇ ਵਿੱਚ ਰੱਖਣ ਨੂੰ, ਫਿਰ ਪ੍ਰੋਬਲਮ ਨਹੀਂ ਆਉਂਦੀ ਕਿ ਆਪਾਂ ਇੱਧਰ ਉੱਧਰ ਕਰੀਏ। ਤਾਂ ਬਸ ਹੁਣ ਆਪਾਂ ਬਣਾਉਣੀ ਆ ਚਟਣੀ, ਫਿਰ ਤੁਹਾਨੂੰ ਦੱਸਾਂਗੇ ਹੋਰ ਕੀ ਪੈਣਾ। ਹਲੇ ਇੱਕ ਚੀਜ਼ ਹੋਰ ਪਏਗੀ। ਆਪਣੀ ਚਟਣੀ ਸਾਰੀਆਂ ਚੀਜ਼ਾਂ ਸਖਤ ਨੇ, ਪੀਸ ਨਹੀਂ ਹੁੰਦੀ, ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਾਂਗੇ, ਕਿਉਂਕਿ ਥੋੜ੍ਹਾ ਰੈਲਾ ਜਿਹਾ ਹੋ ਜਾਂਦੀ ਹੈ ਨਾ, ਸਾਰੀਆਂ ਚੀਜ਼ਾਂ ਬੜੇ ਆਰਾਮ ਨਾਲ ਪੀਸੀਆਂ ਜਾਣਗੀਆਂ। ਮੈਂ ਸੋਚਦੀ ਸੀ ਕਿ ਦੋ ਕੁ ਗੇੜਿਆਂ ਦੇ ਨਾਲ ਹੀ ਬਣ ਜੂਗੀ, ਪਰ ਨਹੀਂ, ਥੋੜ੍ਹਾ ਟਾਈਮ ਤਾਂ ਲੱਗਦਾ ਹੈ ਜੀ। ਚਟਣੀ ਆਪਣੀ ਬਣ ਗਈ। ਇੱਕ ਚੀਜ਼ ਇਹ 'ਚ ਹੋਰ ਐਡ ਕਰਨ ਲੱਗੀ, ਉਹ ਕਰਨ ਲੱਗੀ ਮੈਂ ਇੱਕ ਚਮਚਾ ਦਹੀਂ ਦਾ। ਇੱਕ ਚਮਚਾ ਆਪਾਂ ਦਹੀਂ ਦਾ ਐਡ ਕਰਾਂਗੇ ਇਹਦੇ ਵਿੱਚ, ਕਿਉਂਕਿ ਫਿਰ ਇਹਦੇ ਨਾਲ ਬੜਾ ਹੀ ਸੋਹਣਾ ਟੇਸਟ ਆਏਗਾ। ਇੱਕ ਚਮਚਾ ਹੀ ਪਾਉਣਾ ਮੈਂ, ਜ਼ਿਆਦਾ ਨਹੀਂ ਪਾਵਾਂਗੀ। ਤੁਸੀਂ ਜ਼ਿਆਦਾ ਪਾਉਣਾ ਪਸੰਦ ਕਰੋਗੇ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ, ਪਰ ਮੈਂ ਇੱਕ ਚਮਚਾ ਹੀ ਪਾਇਆ। ਤੁਸੀਂ ਆਪਣਾ ਦੇਖਣਾ ਕਿ ਤੁਸੀਂ ਕਿੰਨਾ ਪਾਉਣਾ ਵਾ। ਆਪਣੀ ਚਟਣੀ ਬਣ ਕੇ ਤਿਆਰ ਹੈ। ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂ ਕਿ ਆਪਾਂ ਹੋਰ ਚਟਣੀ ਨੂੰ ਹੋਰ ਵੀ ਕੀ ਕਰ ਰਹੇ ਹਾਂ ਤੇ ਹੋਰ ਕੀ ਚੀਜ਼ ਇਹ 'ਚ ਐਡ ਕਰਾਂਗੇ। ਆਪਾਂ ਰੱਖਤੀ ਕੜਾਹੀ ਗੈਸ 'ਤੇ ਤੇ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਲਓ ਜੀ, ਆਪਾਂ 2 ਚਮਚੇ ਸਰ੍ਹੋਂ ਦੇ ਤੇਲ ਦੇ ਐਡ ਕੀਤੇ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਜੇ ਸਫੋਲਾ ਵਗੈਰਾ ਜਾਂ ਕੋਈ ਵੀ ਤੇਲ ਤੁਸੀਂ ਜੋ ਯੂਜ਼ ਕਰਦੇ ਹੋ ਆਪਦੇ ਘਰ ਵਿੱਚ, ਉਹ ਪਾਉਣਾ ਪਾ ਸਕਦੇ ਹੋ। ਰਿਫਾਈਂਡ, ਮਤਲਬ ਕੋਈ ਵੀ ਰਿਫਾਈਂਡ ਤੇਲ ਪਾ ਸਕਦੇ ਹੋ। ਤੇ ਤੁਸੀਂ ਦੱਸਿਆ ਕਰੋ, ਮੇਰੇ ਚੈਨਲ ਨੂੰ ਸਪੋਰਟ ਕਰੋ, ਕਿਉਂਕਿ ਇੱਕ ਦੂਸਰੇ ਦੇ ਸਹਿਯੋਗ ਨਾਲ ਹੀ ਆਪਾਂ ਅੱਗੇ ਵੱਧਦੇ ਆਂਗੇ। ਤੇ ਤੁਹਾਨੂੰ ਹੁਣ ਦਿਖਾਉਂਦੇ ਅੱਗੇ ਕਿੱਦਾਂ ਦੀ ਚਟਣੀ ਬਣੇਗੀ। ਲਓ ਜੀ, ਆਪਾਂ ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜ੍ਹਾ ਜਿਹਾ ਜੀਰਾ। ਦੱਸਦੇ ਆਪਾਂ ਦੋ ਹੋਰ ਆਈਟਮਾਂ ਪਾ ਕੇ ਤੁਸੀਂ ਚਟਣੀ ਦੇਖਿਓ ਕਿੰਨੀ ਵਧੀਆ ਬਣਦੀ। ਉਂਗਲਾਂ ਚੱਟਦੇ ਰਹਿ ਜਾਓਗੇ ਜੀ, ਉਂਗਲਾਂ ਚੱਟਦੇ। ਥੋੜ੍ਹੀ ਪਾਉਣੀ ਮੈਂ ਸਭ ਤੋਂ ਪਹਿਲਾਂ ਸੇਕ ਕੀਤਾ ਕੱਟ ਤੇ ਥੋੜ੍ਹੀ ਪਾਉਣੀ ਆ ਮੈਂ ਰਾਈ ਵੀ ਪਾਵਾਂਗੀ ਇਹਦੇ ਵਿੱਚ। ਪਹਿਲਾਂ ਲਾਲ ਮਿਰਚਾਂ, ਫਿਰ ਤੇਜ ਪੱਤਾ, ਠੀਕ ਆ। ਫਿਰ ਪਾਉਣੇ ਆਪਾਂ ਇਹ 'ਚ ਥੋੜ੍ਹਾ ਜਿਹਾ ਜੀਰਾ। ਲਓ ਜੀ, ਆਪਾਂ ਪਾ ਲਿਆ ਜੀਰਾ। ਜੀਰਾ ਪਾ ਕੇ ਫਿਰ ਆਪਾਂ ਪਾਉਣੀ ਥੋੜ੍ਹੀ ਜਿਹੀ ਰਾਈ। ਲਓ ਜੀ, ਇਹ ਸਾਰੀਆਂ ਚੀਜ਼ਾਂ ਪਾ ਲਈਆਂ। ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਣੀ ਆ ਜੋ ਤੁਹਾਨੂੰ ਮੈਂ ਹੁਣ ਦੱਸਣ ਜਾ ਰਹੀ ਹਾਂ। ਇਹਦੇ ਵਿੱਚ ਪਾ ਰਹੇ ਹਾਂ ਆਪਾਂ ਥੋੜ੍ਹਾ ਜਿਹਾ ਜੀ ਸ਼ਾਹੀ ਪਨੀਰ, ਥੋੜ੍ਹਾ ਜਿਹਾ ਸ਼ਾਹੀ ਪਨੀਰ, ਟੇਸਟ ਵੱਖਰਾ ਆਏਗਾ। ਨਾਲ ਪਾਵਾਂਗੇ ਆਪਾਂ ਦੇਗੀ ਮਿਰਚ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ ਜਿਹੀ।
ਇਹ ਸਾਰੀਆਂ ਚੀਜ਼ਾਂ ਆਪਾਂ ਆਈਟਮਾਂ ਪਾ ਲਈਆਂ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜੀ ਚਟਣੀ, ਹਨਾ। ਤੁਸੀਂ ਇਹ ਚੀਜ਼ਾਂ ਪਾ ਕੇ ਬਣਾ ਕੇ ਦੇਖਿਓ, ਤੁਸੀਂ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ। ਕਦੇ ਚਟਣੀ ਤੁਸੀਂ ਐਸਾ ਦੀ ਖਾਧੀ ਨਹੀਂਗੀ। ਪਰ ਸਰੋਂ ਦੇ ਤੇ ਆਪਾਂ ਲਾਇਆ ਇਹਨੂੰ ਤੜਕਾ। ਤੁਸੀਂ ਇਸ ਮੇਰੇ ਦੱਸੇ ਤਰੀਕੇ ਮੁਤਾਬਕ ਚਟਨੀ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਨੂੰ ਜੇ ਇਹ ਚਟਨੀ ਮੇਰੀ ਕਿੱਦਾਂ ਦੀ ਲੱਗੀ ਹੈ। ਤੇ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਜੇ ਤੁਸੀਂ ਦੋ ਦੀ ਥਾਂ ਤੇ ਚਾਰ ਰੋਟੀਆਂ ਨਾ ਖਾਵੋ, ਇਸ ਤਰੀਕੇ ਦੇ ਨਾਲ ਚਟਨੀ ਤਿਆਰ ਕਰੋਗੇ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਖੁਸ਼ ਰੱਖੇ।